ਦੋਸਤੋ, ਕਹਿੰਦੇ ਕਦੇ ਨਾ ਜਾਣ ਨਾਲੋਂ ਜਾਂ ਕਦੇ ਨਾ ਪਹੁੰਚਣ ਨਾਲੋਂ ਦੇਰ ਨਾਲ ਪਹੁੰਚਿਆ ਚੰਗਾ। ਤੇ ਆ ਤੜਕੇ ਨਾ ਇੱਕ ਚਾਰ ਕੁ ਵਜੇ ਕਾਰ ਆ ਰਹੀ ਸੀ ਭੀਟੀ ਵਾਲੇ ਵੱਲੋਂ, ਸਵਿਫਟ ਕਾਰ ਸੀ ਚਿੱਟੇ ਰੰਗ ਦੀ, ਤੇ ਉਹ ਇੰਨੀ ਤੇਜ਼ ਆ ਸੜਕ ਤੋਂ ਉਤਰੀ ਹੈ। ਆਹ ਦੇਖੋ, ਆਹ ਦਰਖਤ ਕਿੱਡਾ ਮੋਟਾ ਹੈ, ਇਹਨੂੰ ਭੰਨਦੀ ਹੋਈ ਮਿੱਤਰੋ ਤੇ ਅੱਗੇ ਐਂ ਕਰਕੇ ਇੱਧਰ ਗਈ, ਤੇ ਆਹ ਪਿਆ ਉਹ ਦਰਖਤ ਜਿਹੜਾ ਸਵਿਫਟ ਕਾਰ ਨੇ ਤੋੜਿਆ ਹੋਇਆ, ਤੇ ਇੱਥੋਂ ਦੀ ਲੰਘ ਕੇ ਮਿੱਤਰੋ ਆਹ ਦੇਖੋ, ਆਹ ਖਾਲਾ ਹੈ, ਆਹ ਨੱਕਾ ਤੋੜ ਕੇ ਆਹ ਆਹ ਦੇਖੋ, ਆਹ ਪਿਆ ਦਰਖਤ, ਉਹ ਆਹ ਦਰਖਤ ਨੂੰ ਤੋੜਿਆ ਮਿੱਤਰੋ, ਤੇ ਆਹ ਸੇ ਤੇ ਆਹ ਨੱਕਾ ਉਸੇ ਕਾਰ ਨੇ ਭੰਨਿਆ। ਆਹ ਜਿਹੜਾ ਹਾਲ ਤੁਸੀਂ ਵੇਖ ਰਹੇ ਹੋ, ਤੇ ਅੱਗੇ ਜਾ ਕੇ ਗਈ ਕਿੱਥੋਂ ਤੱਕ, ਇੱਥੋਂ ਦੀ ਲੰਘ ਕੇ ਤੇ ਆਹ ਨੱਕੇ ਉਤੋਂ ਦੀ ਲੰਘ ਕੇ ਤੇ ਮਿੱਤਰੋ ਇੱਥੇ ਆ ਗਈ ਕਾਰ। ਹਿਸਾਬ ਲਾ ਲਓ, ਇੱਥੇ ਆਹ ਕਣਕ ਦੇ ਵਿੱਚ। ਤੇ ਹੁਣ ਤੁਹਾਨੂੰ ਮੈਂ ਉੱਥੋਂ ਆਹ ਪਏ ਉਹਦੇ ਪਾਰਟਸ ਕੁਝ ਕੁ ਜਿਹੜੇ ਟੁੱਟੇ ਹੋਏ ਐ, ਤੇ ਸਵਿਫਟ ਕਾਰ ਸੀ ਮਿੱਤਰੋ, ਤੇ ਬਚਾਅ ਹੋ ਗਿਆ, ਐਸੀ ਪਰਮਾਤਮਾ ਦੀ ਕਿਰਪਾ ਹੋ ਗਈ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਹਾਂ, ਤੇ ਆਹ ਦੇਖ ਲਾ ਬਾਈ, ਆਹ ਪਿਆ ਉਹਦਾ ਪਾਰਟਸ ਟੁੱਟੇ, ਇੱਕ ਆਹ ਪਿਆ, ਤੇ ਆਹ ਪਏ ਆ ਦਰਖਤ ਜਿਹੜੇ ਉਹ ਕਾਰ ਨੇ ਤੋੜੇ ਐ, ਪਰ ਕੋਈ ਸੱਟ ਫੇਟ ਨਹੀਂ ਵੱਜੀ। ਤੇ ਆਹ ਵੇਖ ਲਓ, ਇੱਥੋਂ ਆ ਕੇ ਐਂ ਜਾ ਕੇ ਨਾ ਉਹ ਜਿੱਥੇ ਬਾਈ ਖੜਾ ਹੈ, ਹੁਣ ਤੁਹਾਨੂੰ ਪਤਾ ਲੱਗ ਜੂਗਾ, ਉਹਦੇ ਪਿੱਛੇ ਸੜਕ ਹੈ ਤੇ ਉੱਥੋਂ ਐਂਟਰ ਹੋਈ ਹੈ, ਤੇ ਆਹ ਖਾਲੇ ਵਿੱਚ ਦੀ, ਤੇ ਕਿੰਨਾ ਨੀਵਾਂ ਥਾਂ, ਤੇ ਆਹ ਜਿਹੜੇ ਦੋ ਦਰਖਤ ਪਏ ਐ ਇਹਨਾਂ ਨੂੰ ਤੋੜ ਕੇ ਤੇ ਫੇਰ ਆਈ ਹੈ। ਪਰ ਐਸੀ ਪਰਮਾਤਮਾ ਦੀ ਕਿਰਪਾ ਰਹੀ ਮਿੱਤਰੋ, ਬਚਾਅ ਹੋ ਗਿਆ। ਪਰ ਜੇਕਰ ਡਰਾਈਵ ਕਰਨੀ ਹੈ ਤਾਂ ਮੇਰੀ ਤਾਂ ਇਹ ਬੇਨਤੀ ਹੈ ਭਰਾਵੋ ਕਿ ਜਿੰਨਾ ਹੌਲੀ, ਕਿਉਂਕਿ ਹਾਈ ਸਪੀਡ ਗੱਡੀਆਂ, ਹੁਣ ਉਹ ਤਾਂ ਹੈ ਨਹੀਂ ਵੀ ਮਰੂਤੀ ਦੀ ਆਪਾਂ ਰੇਸ ਦੇਵਾਂਗੇ ਤੇ ਉਹ ਚਾਰ ਚੁਫੇਰਿਓਂ ਆਵਾਜ਼ ਕਰੂਗੀ। ਇਹ ਤਾਂ ਹਾਈ ਸਪੀਡ ਗੱਡੀਆਂ ਭਰਾਵੋ, ਤੇ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਗੱਡੀ ਸੌ ਤੇ ਚਲੀ ਜਾਂਦੀ ਹੈ। ਤੇ ਘਟਨਾ ਤਾਂ ਬੜੀ ਮੰਦਭਾਗੀ ਹੈ, ਪਰ ਗੁਰੂ ਸਾਹਿਬ ਨੇ ਭਰਾਵੋ ਬਚਾ ਰੱਖ ਲਿਆ। ਤੇ ਇਹ ਆ ਦੇਖੋ, ਆਹ ਲੀਆਂ, ਜਿਵੇਂ ਸਿਆਣੇ ਕਹਿੰਦੇ ਆ ਨਾ, ਪੱਤ ਰੱਖ ਲਈ ਤੇ ਕੋਈ ਨੁਕਸਾਨ ਨਹੀਂ ਹੋਇਆ। ਤੇ ਆ ਸੱਜਣ ਖੜਾ ਆਪਣਾ ਭੀਟੀ ਵਾਲਿਓ, ਆਹ ਦੇਖੋ, ਆਹ ਨੱਕਾ ਤੋੜਿਆ ਯਾਰ, ਤੇ ਆਹ ਖਾਲਾ ਜਿਹੜਾ ਦੋ ਫੁੱਟ ਤਾਂ ਡੂੰਘਾ ਹੈਗਾ ਹੀ, ਰੱਖ ਲਓ ਯਾਰ, ਹੈਂ। ਤੇ ਆਹ ਦਰਖਤ ਤੋੜੇ ਐ ਆਹ ਸਵਿਫਟ ਕਾਰ ਨੇ, ਪਰ ਬਚਾਅ ਹੋ ਗਿਆ। ਕਿਉਂ ਬਾਈ?
ਹਾਂਜੀ ਹਾਂਜੀ, ਬਚਾਅ ਹੋ ਗਿਆ, ਵਧੀਆ।
ਬਚਾਅ ਹੋ ਗਿਆ। ਤੇ ਇੱਥੋਂ ਖਾਲੇ ਵਿੱਚ ਦੀ ਜਾਂਦੀ ਤੇ ਆਹ ਜਿੱਥੇ ਸਾਡੇ ਮੋਟਰਸਾਈਕਲ ਖੜੇ ਆ ਭਰਾਵੋ, ਇੱਥੋਂ ਦੀ ਹੁੰਦੀ ਹੋਈ ਆਹ ਦੇਖੋ, ਤੇ ਆਹ ਦਰਖਤ ਨੂੰ ਤੋੜ ਕੇ ਤੇ ਆਹ ਸੜਕ ਚੜੀ ਹੈ। ਤਾਂ ਧਿਆਨ ਰੱਖੋ ਮਿੱਤਰੋ, ਇਹ ਜ਼ਿੰਦਗੀ ਵਾਰੀ-ਵਾਰੀ ਨਹੀਂ ਮਿਲਦੀ।